ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਚੋਟੀਆਂ, ਜ਼ਿਲ੍ਹਾ ਮੋਗਾ ਪੈਂਦਾ ਜੀ, ਤਹਿਸੀਲ ਵੀ ਮੋਗਾ, ਨਜ਼ਦੀਕ ਸਿਰਫ ਤਲਵੰਡੀ ਭਾਈ ਕਿਲੋਮੀਟਰ ਦੇ ਲਗਭਗ ਵੀਰਾਂ ਦਾ ਪਿੰਡ ਆ। ਤੇ ਅੱਜ ਵੀ ਇਹਨਾਂ ਕੋਲ ਤਿੰਨ ਗਾਵਾਂ ਸੇਲ ਆ ਵੀਰਾਂ ਕੋਲ ਜੀ। ਤੇ ਆਓ ਹੁਣ ਵੀਰਾਂ ਨਾਲ ਗੱਲਬਾਤ ਕਰੀਏ ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਉਸ ਤੋਂ ਪਹਿਲਾਂ ਵੀਰ ਜੀ ਰਿਕਵੈਸਟ ਕਰੂੰ, ਪਹਿਲਾਂ ਇੱਥੇ ਆ ਕੇ ਚੁਆਈ ਕਰੋ, ਪਾਸ ਕਰੋ, ਪੂਰੀ ਤਸੱਲੀ ਖਰੀਦੋ, ਨਾਲੇ ਵੀਡੀਓ ਬਾਤ ਸ਼ੇਅਰ ਕਰ ਦਿਆ ਕਰੋ, ਚਲੋ ਗਾਂਹ ਵਿੱਚ ਵੀ ਤਾਂ ਫਾਇਦਾ ਹੋ ਸਕੇ। ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਬਾਈ ਜੀ ਕਿੱਦਾਂ?
ਕਿਰਪਾ ਵਾਹਿਗੁਰੂ ਦੀ। ਸਾਰੇ ਵੀਰ ਭਰਾਵਾਂ ਨੂੰ, ਜਿਹੜੇ ਵੇਖਣ ਵਾਲਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ।
ਵਧੀਆ ਚੱਲ ਰਿਹਾ ਜੀ ਕੰਮ? ਚਲੋ ਚਲੋ, ਹੋਰ ਵਧੀਆ ਚੱਲ ਰਿਹਾ ਜੀ ਕੰਮ?
ਹਾਂ, ਬਹੁਤ ਵਧੀਆ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ। ਤੇ ਅੱਜ ਬਾਈ ਜੀ ਫਿਰ ਕਿੰਨੀ ਹੈ ਜੀ?
ਆਪਣੇ ਕੋਲੇ ਤਿੰਨ ਬਾਈ ਜੀ।
ਤਿੰਨ ਹੈ ਜੀ।
ਹਾਂਜੀ।
ਕਰੀ ਸ਼ੁਰੂ ਫਿਰ?
ਹਾਂਜੀ ਵੀਰ ਜੀ।
ਇਧਰੋਂ ਰੱਖੋ ਜਰਸੀ।
ਹਾਂਜੀ।
ਇਹ ਗੱਭਣ ਹੈ ਜੀ?
ਇਹ ਬਾਈ ਗੱਭਣ ਆ ਤੇ ਸੂਆ ਦੂਜਾ।
ਹਾਂਜੀ। ਹਾਂਜੀ।
ਵੈਸੇ ਤਾਂ ਕਰਮਾਂ ਵਾਲੀ ਦੀ ਯਾਨੀ ਕਿ ਸੀਲ ਠੰਡੀ ਦਾ ਵੀ ਅੰਤ ਹੀ ਨਹੀਂ ਕੋਈ ਹਨਾ, ਤੇ ਹਜੇ ਢਿੱਲੀ ਪਈ ਆ।
ਅੱਛਾ। ਠੀਕ ਆ।
ਤੇ ਜਿਹੜੇ ਬੰਦਿਆਂ ਤੋਂ ਆਈ ਆ, ਵੇਖ ਕਿੱਥੋਂ ਸਟਾਰਟ ਹੋਈ ਬਾਈ, ਕਿੱਥੋਂ ਸਟਾਰਟ ਹੋਈ ਵੇਖ।
ਹਾਂ, ਪੂਰੀ ਸਟਾਰਟ, ਸਹੀ ਸਹੀ ਗੱਲ ਹੈ ਜੀ।
ਹੂੰ ਤੇ ਬੂਥੀ ਬਾਥੀ ਇਹਦੀ ਦੇਖ।
ਤੇ ਖੋਲੀ ਜੀ। ਕਿ- ਕਿੰਨੇ ਕੁ ਦੁੱਧ ਦਾ ਰਿਕਾਰਡ ਹੈ ਜੀ?
ਦੁੱਧ ਬਾਈ ਜੀ ਜਿਹੜੇ ਤਾਂ ਆਪਾਂ ਗਾਂ ਤੋਂ ਲਈ ਆ ਤੇ ਆਪਾਂ ਨੂੰ ਜਿਹੜਾ ਦੱਸਿਆ ਉਹ ਤਾਂ ਇਹਦਾ ਬਹੁਤ ਦੱਸਿਆ ਬਾਈ ਦੁੱਧ।
ਹਾਂਜੀ, ਕਿੰਨਾ ਜੀ?
ਦੁੱਧ ਉਹ ਦੱਸਦੇ ਆ ਉੱਨੀ ਲੀਟਰ ਇਹਦਾ ਪਹਿਲੇ ਸੂਏ ਦਾ ਰਿਕਾਰਡ।
ਅੱਛਾ, ਉੱਨੀ ਕਿਲੋ ਪਹਿਲੇ ਸੂਏ।
ਹਾਂ, ਹੌਲੀ ਤੋਰੀ ਪੁੱਤ, ਸਿੱਧੀ ਤੋਰ,
ਲਓ ਜੀ ਵੇਖੋ ਕਰਾਂ ਦੀ ਆ ਲੰਮੀ ਲੰਮੀ ਤੋਰ। ਲਓ ਜੀ ਵੇਖੋ ਪਿਓਰ ਜਰਸੀ ਤੇ ਆਹ ਦੇਖੋ।
ਤੁਰਿਆ ਨਹੀਂ ਜਾਂਦਾ ਬਾਈ ਹਜੇ ਤਾਂ, ਉਹ ਕਹਿੰਦੇ ਵੀ ਜਦੋਂ ਲੈਟ ਕੇ ਸੂੰਦੀ ਹੈ।
ਹਾਂ, ਤੁਰਿਆ ਨਹੀਂ ਜਾਂਦਾ ਜੀ। ਹੂੰ, ਬਿਲਕੁਲ ਜੀ। ਆਓ ਜੀ ਘੁਮਾਓ,
ਤੁਰ ਲੈਣ ਦੇ ਪੁੱਤ, ਖੁੱਲ ਕੇ ਤੁਰ ਲੈਣ।
ਤੋਰ ਲਓ, ਤੋਰ ਲਓ, ਤੋਰ ਲਓ।
ਉਰੇ ਨੂੰ ਲਿਆ ਵਾ,
ਲਿਆਓ।
ਤੁਰ ਲੈਣ ਦੇ ਪੁੱਤ, ਕੋਈ ਗੱਲ ਨੀ, ਛੱਡ ਦੇ ਇੱਥੇ, ਛੱਡ ਦੇ। ਲੰਮੀ ਤੋਰ, ਇੱਧਰ ਆਇਆ, ਗਾਂਹ ਆ ਜਾ,
ਆ ਇਹ ਇਧਰ ਤੋਰ, ਇਧਰ ਤੋਰ ਲਓ, ਇਧਰ ਨੂੰ ਤੋਰ ਲਓ।
ਉਰੇ ਚੱਲ, ਕੁਛ ਨਹੀਂ ਹੁੰਦਾ।
ਪਿਓਰ ਜਰਸੀ ਆ ਗਿਆ ਨਾ ਜੀ। ਠੀਕ ਆ,
ਲਿਆ।
ਲਿਆਓ। ਲਓ ਚੈੱਕ ਕਰ ਲਓ ਮੂੰਹ ਮਾ।
ਇੱਕ ਨਾ ਹੋਰ ਬਾਈਆਂ ਨੂੰ ਕਈ ਵਾਰੀ ਮੈਂ ਦੱਸ ਦਿੰਦਾ ਵੀ ਚੱਲ ਜਿੰਨੀ ਕੁ ਆਪਾਂ ਨੂੰ ਨੌਲੇਜ ਆ,
ਚਲੋ। ਹਾਂਜੀ। ਹਾਂਜੀ ਹਾਂਜੀ।
ਇਹ ਜਿਹੜੀ ਰੀਜਨਲ ਜਰਸੀ ਹੁੰਦੀ ਆ ਨਾ, ਰੀਜਨਲ ਜਰਸੀ ਜਵਾਨ ਕਾਲੀ ਹੁੰਦੀ ਇਹਦੀ।
ਹਾਂਜੀ, ਅੱਛਾ ਠੀਕ ਆ।
ਜਿਹੜੇ ਬੰਦੇ ਨੇ ਵੀ ਲੈਣੀ ਆ, ਰੀਜਨਲ ਜਰਸੀ ਆ ਜਿਹੜੀ, ਉਹਦੀ ਜ਼ਬਾਨ ਕਾਲੀ ਹੋਊ, ਉਹ ਕ੍ਰੋਸ ਆ, ਤੈਨੂੰ ਉਹਦੀ ਜ਼ਬਾਨ ਕੱਢ ਕੇ ਦਿਖਾ ਦੂੰਗਾ।
ਹਾਂਜੀ ਹਾਂਜੀ। ਹਾਂ ਠੀਕ ਆ। ਆਵੇ ਕਾਲਾ ਪਣਾ ਆ ਗਿਆ ਮੂੰਹ ਦੇ ਨਾਲੇ, ਪਿਓਰ ਆ ਜੀ ਜਰਸੀ।
ਇਹ ਜਮਾਂ ਪਿਓਰ ਆ, ਚੰਗੀ ਬਰੀਡ ਦੀ ਆ, ਪਤਾ ਪੁਤਾ ਆਪਾਂ ਨੂੰ ਹੈ ਨਹੀਂਗਾ ਵੀ ਕਿਹੜੀ ਦੀ ਆ, ਯਾਨੀ ਕਿ ਹੈ ਬਰੀਡ ਦੀ ਆ ਪੂਰੀ ਯਾਨੀ ਕਿ।
ਹਾਂਜੀ ਹਾਂਜੀ। ਹਾਂ ਬਿਲਕੁਲ ਜੀ, ਬਰੀਡ ਦੀ ਆ। ਹਾਂਜੀ ਬੋਲੋ ਫਿਰ।
ਬਾਈ ਭਾ ਤਾਂ ਇਹਦੇ ਆਪਾਂ ਤੈਨੂੰ ਦੱਸਿਆ ਵੀ ਹਾਂ ਨਾ ਹੀ ਹੁੰਦੀ ਆਪਣੀ ਹਨਾ।
ਹਾਂ ਨਹੀਂ
ਪੰਜਾਹ ਹਜ਼ਾਰ ਰੁਪਈਆ ਇਹਦੀ ਡਿਮਾਂਡ।
ਛੋੜੀ ਹੋਣੀ ਆ, ਛੋੜੀ।
ਹਾਂ ਬਾਈ, ਤੈਨੂੰ ਪਤਾ ਹੀ ਆ ਵੀ ਆਪਾਂ ਮਾਣ ਤਾਣ ਕਰ ਦਾਂਗੇ, ਪਰ ਜਿਹੜੀ ਚੀਜ਼ ਇਹਨੂੰ ਲੱਗੀ ਆ ਉਹ ਬਾਈ ਆਪਾਂ ਵੇਚਣ ਨੂੰ ਤੈਨੂੰ ਪਚਵੰਜਾ ਦੀ ਵੇਚ ਸਕਦੇ ਹਨਾ।
ਹਾਂ ਨਹੀਂ ਬਿਲਕੁਲ ਜੀ, ਹਾਂ ਬਿਲਕੁਲ ਜੀ, ਹਾਂਜੀ ਬਿਲਕੁਲ ਜੀ,
ਆ ਉਹ ਨਹੀਂ ਗੱਲ, ਆਪਣਾ ਪਸ਼ੂ ਦਾ ਇਹ ਹੁੰਦਾ ਪੰਦਰਾਂ ਮਿੰਟਾਂ 'ਚ ਜਾਣ।
ਠੀਕ ਆ, ਬਿਲਕੁਲ ਜੀ।
ਹਾਂਜੀ, ਬਾਕੀ ਕਿਸੇ ਵੀਰ ਭਰਾ ਨੇ ਜਿਹਨੂੰ ਇਹਦੀ ਨਿਰਖ ਪਰਖ ਆ ਉਹ ਦੇਖੇ, ਆ ਵੇਣ ਵੇਖੇ, ਇਹਦੀ ਗਾੜੀ ਕਿੱਥੋਂ ਸਟਾਰਟ ਹੋਈ ਆ ਉਹ ਦੇਖੇ, ਇਹਦੀ ਬੂਥੀ ਦੇਖੇ, ਕੰਨ ਦੇਖੇ ਇਹਦਾ ਹਨਾ, ਇਹ ਕੰਨ ਗੋਲ ਕੰਨ ਆ, ਛੋਟੀ ਬੂਥੀ ਆ, ਪਿਓਰ ਜਮਾਂ, ਯਾਨੀ ਕਿ ਇੱਕ ਸੌ ਇੱਕ ਪਰਸੈਂਟ ਆ ਬਾਈ।
ਚਲੋ ਹਾਂਜੀ ਹਾਂਜੀ ਠੀਕ ਆ। ਆ ਬਿਲਕੁਲ ਬਿਲਕੁਲ ਬਾਈ ਜੀ, ਪਿਓਰ ਪਿਓਰ ਆ ਗਈ ਮੇਰੇ ਕਹਿਣ ਦਾ ਮਤਲਬ ਐਂਡ ਹੀ ਆ ਗਈ। ਹਾਂਜੀ ਹਾਂ। ਆਹ ਜੀ ਇਹ ਵੀ ਗੱਭਣੀ ਆ।
ਆ ਬਾਈ ਇਹ ਵੀ ਦੂਜਾ ਸੂਆ ਬਾਈ ਜੀ, ਤੇ ਰਿਕਾਰਡ ਇਹਦਾ ਵੀ ਦੁੱਧ ਦਾ ਚੰਗਾ ਦੱਸਿਆ।
ਅੱਛਾ ਹਾਂਜੀ।
ਆ ਲੈ,
ਲੋ ਜੀ ਇਹ ਵੀ ਤੋਰੋ। ਲੋ ਜੀ ਦੇਖੋ ਕਰ, ਇਹ ਕਿੰਨੇ ਟਾਈਮ ਲਊਗੀ ਜੀ?
ਇਹ ਵੀ ਵੈੜ ਬਹੁਤ ਵਜਨ ਵਾਲੀ ਆ ਬਾਈ।
ਹੈਂ ਬਾਈ ਜੀ ਕਿੰਨੇ ਟਾਈਮ ਲਊਗੀ?
ਹਾਂਜੀ, ਇਹ ਬਾਈ ਮੇਰੇ ਹਿਸਾਬ ਨਾਲ ਲੈ ਜੂਗੀ ਪੰਜ ਸੱਤ ਦਿਨ ਤਾਂ ਬਾਈ।
ਪੰਜ ਸੱਤ ਦਿਨ ਲੈ ਜਾਣੇ ਬੈਠ ਨੇ।
ਹਾਂ,
ਬੈਠ ਇਹ ਵੀ ਚੰਗੀ ਹੈ ਨਾ ਜੀ।
ਵੈੜ ਬਹੁਤ ਜ਼ਿਆਦਾ ਵਜਨ ਵਾਲੀ ਆ,
ਹੂੰ ਆ ਜਾਓ, ਲਿਆਓ
ਥਣ ਥੁਣ ਬਹੁਤ ਜ਼ਿਆਦਾ ਲੱਗਾ,
ਦਿਖਾਓ ਮਾੜਾ ਜਿਹਾ। ਠੀਕ ਆ ਚਲੋ।
ਥਣ ਥੁਣ ਬਹੁਤ ਜ਼ਿਆਦਾ, ਜਿੰਨਾ ਵੀ ਕਹਿ ਲਈਏ ਆਪਾਂ ਓਨਾ ਹੀ ਵਧੀਆ ਇਹਦੇ ਵੀ ਉਹਦੇ ਵੀ।
ਹਾਂਜੀ ਠੀਕ ਆ
ਹਾਂ, ਯਾਨੀ ਕਿ ਚੁਆਈ ਚੂਈ ਦੀਆਂ ਓਕੇ ਆ। ਤੇ ਹਜੇ ਜੇ ਕੋਈ ਆਖੇ ਨਾ ਵੀ ਇਹ ਐਦਾਂ ਹੀ ਸੂਪ ਹੋਊਗੀ, ਉਹ ਚੱਕਰ ਕੱਢਦੇ ਚੌਵੀ ਪੱਚੀ ਕਿਲੋ ਦੁੱਧ ਦਾ ਦੱਸਿਆ ਹੋਇਆ ਇਹਦਾ।
ਬਿਲਕੁਲ ਜੀ।
ਹਾਂ, ਤੇ ਬਾਕੀ ਥਣ ਥੁਣ ਦੇਖ ਵੀ ਕਿੱਥੇ ਲੱਗਾ ਹੋਇਆ, ਕਿੱਡਾ ਕਿੱਡਾ ਥਣ ਸੋਹਣਾ ਲੱਗਾ।
ਐ ਸੀਲ ਸੁਣੀ ਬਿਲਕੁਲ ਜੀ।
ਹਾਂ,
ਹਾਂਜੀ ਆ ਜਾਓ, ਬੋਲੋ।
ਇਹਦਾ ਵੀਰ ਜੀ ਛੇ ਦੰਦ ਦਾ ਮੂੰਹ ਆ, ਦੰਦਾਂ 'ਚ ਉਹ ਵੀ ਦੰਦਾਂ 'ਚ ਹੀ ਆ, ਛੇ ਦੰਦ ਦੀ ਆ।
ਹਾਂਜੀ
ਇਹਦਾ ਵੀਰ ਜੀ ਸੱਠ ਹਜ਼ਾਰ ਰੁਪਈਆ।
ਸੱਠ ਹਜ਼ਾਰ ਰੁਪਇਆ।
ਹਾਂ, ਇਹ ਸੂਣ ਵਾਲਿਆਂ ਦੇ ਰੇਟ ਆ, ਜੇ ਸੂਪੀਆਂ ਰੇਟ ਹੋਰ ਹੋ ਜਾਣੇ ਆ।
ਠੀਕ ਆ ਚਲੋ ਠੀਕ ਆ।
ਹਾਂ, ਫੇਰ ਨਾ ਕੋਈ ਕਵੇ।
ਹਾਂ ਬਿਲਕੁਲ ਜੀ, ਠੀਕ ਹੈ ਠੀਕ ਹੈ
ਹਾਂ, ਇਹ ਸੂਣ ਵਾਲੇ ਮੈਂ ਜੇਰ ਚੱਕੂੰਗਾ ਫਿਰ ਹੋਰ ਰੇਟ ਹੋਣਗੇ।
ਠੀਕ ਠੀਕ ਹੈ ਜੀ।
ਹਾਂਜੀ, ਇਹ ਗੱਭਣ ਆ, ਇਹਦਾ ਬਾਈ ਜੀ ਆ ਦਸ ਤਰੀਕ ਤੋਂ ਇਹਨੂੰ ਨੌਵਾਂ ਮਹੀਨਾ ਲੱਗ ਗਿਆ ਨਾ।
ਇਹ ਗੱਭਣ ਹੈ ਜੀ? ਹਾਂਜੀ।
ਅੱਜ ਅੱਜ ਕਿੰਨੀ ਹੋ ਗਈ ਮੈਨੂੰ ਲੱਗਦੀ,
ਅੱਛਾ ਅੱਜ ਨੌ ਤਰੀਕ ਹੋ ਗਈ ਜੀ।
ਨੌ ਤਰੀਕ ਹੋ ਗਈ।
ਹਾਂਜੀ
ਇਹ ਆਪਾਂ ਆ ਨੌ, ਹਾਂ ਦਸ ਤਰੀਕ ਨੂੰ ਆਪਾਂ ਕੱਲ ਨੂੰ ਲੱਗ ਜਾਣਾ ਇਹਨੂੰ ਨੌਵਾਂ ਮਹੀਨਾ।
ਠੀਕ ਆ। ਹਾਂਜੀ ਹਾਂਜੀ।
ਰਿਕਾਰਡ ਰਿਕੂਡ ਇਹਦਾ ਵੀ ਸੋਹਣਾ ਦੱਸਿਆ।
ਅੱਛਾ ਜੀ।
ਹਾਂ, ਤੇ ਇਹ ਵੀ ਯਾਨੀ ਕਿ ਵੀਹ ਬਾਈ ਲੀਟਰ ਯਾਨੀ ਕਿ ਦੱਸਣ ਤੇ ਆਇਆ। ਆ ਲਾਈਟ ਬੰਦ ਹੋ ਗਈ।
ਵੀਹ ਵੀਹ ਬਾਈ ਲੀਟਰ ਕਰੋ ਹੈ ਜੀ।
ਹਾਂਜੀ,
ਠੀਕ ਆ।
ਲਾਈਟ ਗਈ ਮੈਨੂੰ ਲੱਗਦੀ।
ਲੈਟ ਗਈ, ਲੈਟ
ਨਹੀਂ, ਲਾਈਟ ਤਾਂ ਹੈਗੀ ਪਾਪਾ,
ਹਾਂ,
ਹਿੱਲ ਗਈ ਹੋਣੀ।
ਸੁੱਚ ਬੰਦ ਹੋ ਗਈ।
ਇੱਕ ਟ੍ਰਿਪ ਹੋ ਗਈ।
ਇੱਕ ਮਿੰਟ ਪਾਪਾ,
ਮੈਂ
ਹਾਂਜੀ
ਪਾਪਾ।
ਐ ਕੋਈ ਨਹੀਂ ਕੋਈ ਨਹੀਂ, ਆ ਜਾ ਆ ਜਾ।
ਆ ਜਾ ਇੱਧਰ, ਇੱਥੇ ਕਰ ਲਓ, ਕੋਈ ਨਹੀਂ।
ਮੈਂ ਲੈਣ ਹੀ ਗਈ ਆ। ਆ ਜਾਓ ਆ ਜਾਓ ਆ ਜਾਓ, ਕੋਈ ਨੀ ਦਿਖੀ ਜਾਂਦਾ, ਕੋਈ ਨਹੀਂ, ਆ ਜਾਓ।
ਆਜੋ ਆਜੋ, ਦਿਖ ਜੂ।
ਇਹ ਵੀ ਜਾਨੀ ਕਿ ਝੋਲੀ ਝਾਲੀ ਇਹਦੀ ਬਹੁਤ ਜ਼ਿਆਦੇ ਆ।
ਹਾਂਜੀ। ਠੀਕ ਆ।
ਇਹਦਾ ਮਹੀਨਾ ਰਹਿੰਦਾ, ਜੇ ਕੋਈ ਸਾਂਭ ਲੂਗਾ ਉਹਦੇ ਉਹੋ ਜੇ ਪੈਸੇ ਆ ਬਈ। ਇਹਦਾ ਚਾਲੀ ਹਜ਼ਾਰ ਰੁਪਈਆ।
ਚਲੋ ਹੋ ਜਾਊਗਾ ਮਾਨ ਦਾ ਥੋੜਾ ਬਹੁਤਾ।
ਹਾਂਜੀ। ਹਾਂ, ਮਾਣ ਤਾਣ ਚਲੋ ਕਿਸੇ ਵੀ ਸਹੁੰ ਤਾਂ ਕਿਸੇ ਦੀ ਵੀ ਨਹੀਂ ਖਾਧੀ ਹੁੰਦੀ ਹੈ ਨਾ ਬਾਈ।
ਹਾਂ, ਠੀਕ ਆ।
ਹਾਂ, ਤੇ ਚੱਲ ਇੰਨਾ ਵੀ ਬਾਹਲਾ ਨਹੀਂ ਫਰਕ ਹੁੰਦਾ ਵੀ ਜਾਣੀ ਕਿ ਮਾਣ ਤਾਣ ਹੀ ਹੁੰਦਾ।
ਚਲੋ ਠੀਕ ਹੈ ਜੀ। ਚਲੋ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਨੇੜੇ ਤਲਵੰਡੀ ਭਾਈ, ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ, ਨੇੜੇ ਜੀਰਾ ਪੈ ਜਾਂਦਾ ਬਾਰਾਂ ਤੇਰਾਂ ਕਿਲੋਮੀਟਰ।
ਹਾਂਜੀ।
ਨਾਮ ਗੁਰਪਿਆਰ ਸਿੰਘ ਆ। ਮੋਬਾਈਲ ਨੰਬਰ ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ, ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।